ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਡੇਰਾ ਬਿਆਸ ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਰਾਧਾ ਸੁਆਮੀ ਦੇ ਖਿਲਾਫ ਅੱਜ ਵੀਰੋ ਅਸੀਂ ਤੁਹਾਨੂੰ ਦਿਖਾਵਾਂਗੇ ਬਹੁਤ ਵੱਡੇ ਸਬੂਤ। ਤੇ ਰਾਧਾ ਸੁਆਮੀ ਵੀਰੋ ਦੇ ਉੱਤੇ ਬਹੁਤ ਜ਼ਿਆਦਾ ਲੋਕ ਇਸ ਟਾਈਮ ਗੁੱਸੇ ਦੇ ਵਿੱਚ ਹੈ। ਰਾਧਾ ਸੁਆਮੀ ਦੇ ਉੱਤੇ ਪ੍ਰਸ਼ਨ ਕੀਤੇ ਜਾ ਰਹੇ ਹੈ, ਲੋਕ ਬੜੇ ਹੈਰਾਨ ਹੈ ਕਿ ਆਖਰ ਬਾਬਾ ਨੇ ਕੀ ਕਰ ਦਿੱਤਾ ਵਾ। ਵੀਰੋ, ਕੀ ਇਹ ਪੂਰੀ ਤਫਸੀਲ ਹੈ, ਅਸੀਂ ਅੱਜ ਦੀ ਵੀਡੀਓ ਰਾਹੀਂ ਜਾਣਾਂਗੇ। ਉਸ ਚੱਲ ਕੇ ਵੀਡੀਓ ਦੇਖਣ ਤੇ ਇਸ ਦੇ ਬਾਰੇ ਜਾਣਦੇ।
ਪੰਜਾਬ ਦੀ ਇੱਕ ਹੋਰ ਵੱਡੀ ਖਬਰ, ਬਿਆਸ ਵਾਲੇ ਬਾਬੇ ਦੀ ਦੱਸੀ ਅਸਲੀਅਤ, ਇਸ ਸਿੰਘ ਦੇ ਮੂੰਹੋਂ ਸੁਣੋ ਸੱਚਾਈ। ਆਓ ਤੁਹਾਨੂੰ ਦਿੰਨੇ ਆਂ ਤਾਜ਼ਾ ਜਾਣਕਾਰੀ, ਦਿਖਾਉਨੇ ਆਂ ਇਸ ਵੀਡੀਓ ਦੇ ਵਿੱਚ।
ਫੋਨ ਕਰਕੇ ਇਦਾਂ ਕਹਿਣਗੇ, ਤੁਸੀਂ ਸਾਡੇ ਬਾਬੇ ਨੂੰ ਗਲਤ ਬੋਲਿਆ, ਤੁਸੀਂ ਸਾਡੇ ਬਾਬੇ ਨੂੰ ਮਾੜਾ ਬੋਲਿਆ। ਮੈਂ ਬੇਨਤੀ ਉਹਨਾਂ ਨੂੰ ਕਰਦਾ ਹੁੰਨਾ ਵੀ ਭਰਾਵੋ, ਮੈਂ ਵੀਡੀਓ ਜੇ ਮੰਨ ਲਓ ਕੋਈ ਵੀਡੀਓ ਪਾਈ ਤੇ 10 ਮਿੰਟ ਦੀ ਪਾਈ, 15 ਮਿੰਟ ਦੀ ਪਾਈ, ਉਹ 'ਚ ਮੈਂ ਇਹ ਗੱਲ ਨਹੀਂ ਕਰੀ ਗਿਆ ਵੀ ਬਾਬਾ ਮਾੜਾ, ਬਾਬਾ ਮਾੜਾ, ਤੁਸੀਂ ਆਂਦੇ ਸਾਡੇ ਬਾਬੇ ਨੂੰ ਗਲਤ ਬੋਲਿਆ, ਤੇ ਮੈਂ ਇਹ ਤੇ ਬੋਲੀ ਨਹੀਂ ਗਿਆ ਬਾਬਾ ਗਲਤ, ਬਾਬਾ ਹੱਦ ਤੋਂ ਜ਼ਿਆਦਾ ਗਲਤ, ਬਾਬਾ ਬਹੁਤਾ ਜ਼ਿਆਦਾ ਗਲਤ, ਇਹ ਤੇ ਮੈਂ ਬੋਲੀ ਨਹੀਂ ਗਿਆ। ਜੋ ਬੋਲਿਆ ਨਾ ਮੈਂ, ਉਹਨੂੰ ਗੱਲ ਨੂੰ ਆਪਦਾ ਖੋਪੜਾ ਪਖੰਡੀ ਬਾਬਿਆਂ ਵੱਲੋਂ ਕੱਢੋ ਤੇ ਆਪਣਾ ਖੋਪੜਾ ਲਾ ਕੇ ਨਾ, ਆਪਦਾ ਦਿਮਾਗ ਲਾ ਕੇ ਵੀਡੀਓ ਨੂੰ ਸੁਣੋ ਵੀ ਕੀ ਬੋਲਿਆ ਵਾ। ਅਸਲ ਵਿੱਚ ਅਸੀਂ ਪਤਾ ਕੀ ਕਹਿੰਦੇ ਆ ਵੀ ਹਾਏ ਸਾਡੀ ਪੰਜਾਬ ਦੀ ਯੂਥ ਨੂੰ ਨਸ਼ਾ ਖਾ ਗਿਆ, ਹਾਏ ਸਾਡੀ ਨੌਜਵਾਨੀ ਚਿੱਟੇ ਦੇ ਵਿੱਚ ਮਰ ਗਈ, ਹਾਏ ਸਾਡੀ ਨੌਜਵਾਨੀ ਦਾ ਨਸ਼ੇ ਨੇ ਘਾਣ ਕਰਤਾ। ਅਸੀਂ ਇਹ ਗੱਲ ਕਰਦੇ ਆਂ। ਇੱਕ ਬੰਨੇ ਅਸੀਂ ਗੱਲ ਕਰਦੇ ਆਂ ਨਸ਼ੇ ਦੇ ਬਾਬਤ, ਅਸੀਂ ਕਹਿੰਦੇ ਆਂ ਵੀ ਨਸ਼ਾ ਮਾੜਾ ਵਾ। ਦੂਜੇ ਬੰਨੇ ਅਸੀਂ ਉਹਨਾਂ ਡੇਰਿਆਂ ਦਾ ਖਹਿੜਾ ਛੱਡਣ ਲਈ ਵੀ ਤਿਆਰ ਨਹੀਂ ਜਿਹੜੇ ਡੇਰੇਦਾਰ ਸ਼ਰੇਆਮ ਨਸ਼ਾ ਤਸਕਰਾਂ ਨੂੰ ਆਜ਼ਾਦ ਕਰਾ ਰਹੇ ਆ। ਇੱਕ ਬੰਨੇ ਤੇ ਅਸੀਂ ਗੱਲ ਕਰਦੇ ਆਂ, ਕੋਈ ਬੰਦਾ ਨਸ਼ਾ ਕਰ ਰਿਹਾ ਹੋਵੇ ਇੱਥੇ ਖਲੋਤਾ, ਕੋਈ ਬੰਦਾ ਬੀੜੀ ਪੀਵੇ ਨਾ, ਬੀੜੀ ਪੀ ਕੇ ਤੇ ਤੁਸੀਂ ਲਾਗੋਂ ਲੰਘ ਰਹੇ ਹੋ, ਤੁਹਾਡੇ ਮੂੰਹ ਤੇ ਧੂੰਆਂ ਮਾਰੇ ਤੇ ਤੁਸੀਂ ਉਹਨੂੰ ਟੁੱਟ ਕੇ ਪੈ ਜਾਣਾ ਵਾ ਵੀ ਧੂੰਆਂ ਮਾਰਨਾ, ਪਰੇ ਮਾਰ, ਪਰੇ ਮਾਰ ਧੂੰਆਂ, ਸਾਡੇ ਤੇ ਧੂੰਆਂ ਕਿਉਂ ਮਾਰਨ ਡਿਆ ਵਾ? ਅਸੀਂ ਉਹਨੂੰ ਟੁੱਟ ਕੇ ਪੈ ਜਾਣਾ ਵਾ। ਭਾਵ ਕਿ ਸਾਨੂੰ ਇੰਨੀ ਨਫ਼ਰਤ ਹੋਣੀ ਉਹ ਚੀਜ਼ ਤੋਂ। ਕੋਈ ਸਾਡੇ ਲਾਗੇ ਸ਼ਰਾਬੀ ਬੰਦਾ ਬਹਿ ਜੇ, ਮੰਨ ਲਓ ਅਸੀਂ ਕਿਤੇ ਬੱਸ ਦੇ ਵਿੱਚ ਟਰੈਵਲ ਕਰ ਰਹੇ ਹੋਈਏ, ਗੱਲ ਧਿਆਨ ਨਾਲ ਸੁਣਿਓ ਮੇਰੀ, ਅਸੀਂ ਕਿਤੇ ਟਰੈਵਲ ਕਰ ਰਹੇ ਹੋਈਏ, ਟਰੈਵਲ ਕਰਦਿਆਂ ਦੌਰਾਨ ਸਾਡੇ ਲਾਗੇ ਕਿਤੇ ਸ਼ਰਾਬੀ ਬੰਦਾ ਬਹਿ ਜੇ, ਉਹਦੇ ਮੂੰਹ ਦੇ ਵਿੱਚੋਂ ਗੋਡੇ ਗੋਡੇ ਸ਼ਰਾਬ ਦੀ ਮੁਸ਼ਕ ਆ ਰਹੀ ਹੋਵੇ, ਸ਼ਰਾਬ ਦੀ ਸਮੈਲ ਆ ਰਹੀ ਹੋਵੇ, ਅਸੀਂ ਕੰਡਕਟਰ ਅੱਗੇ ਹੱਥ ਪੱਲਾ ਜੋੜਨਾ, ਭਰਾਵਾ, ਟਿਕਟ ਤੈਨੂੰ ਦਿੱਤੀ ਓ, ਪੈਸੇ ਤੂੰ ਸਾਡੇ ਤੋਂ ਲੈ ਕੇ ਟਿਕਟ ਦਿੱਤੀ ਆ, ਅਸੀਂ ਮੁਫਤ ਦੇ ਵਿੱਚ ਸਫ਼ਰ ਨਹੀਂ ਕਰ ਰਹੇ, ਟਿਕਟ ਲੈ ਕੇ ਪੈਸੇ ਦੇ ਕੇ ਸਫ਼ਰ ਕਰ ਰਹੇ ਆਂ। ਕੰਡਕਟਰ ਦੇ ਗਲ ਪੈ ਜਾਣਾ ਆਪਾਂ ਵੀ ਆਹ ਜਿਹੜਾ ਮੇਰੇ ਲਾਗੇ ਨਸ਼ੇੜੀ ਬੈਠਾ, ਸ਼ਰਾਬੀ ਬੈਠਾ ਵਾ, ਇਹਨੂੰ ਉਠਾ ਦੇ ਮੇਰੇ ਲਾਗੋਂ। ਕੰਡਕਟਰ ਦੇ ਗਲ ਪੈਣਾ ਆਪਾਂ। ਪਰ ਕਮਾਲ ਦੀ ਗੱਲ, ਇੱਕ ਬੰਨੇ ਸਾਨੂੰ ਕਹਿਣ ਤੋਂ ਭਾਵ ਵੀ ਸ਼ਰਾਬੀਆਂ ਤੋਂ ਨਫ਼ਰਤ ਵੀ ਹੈ। ਮੈਂ ਇਹ ਵੀ ਗੱਲ ਕਹਿੰਦਾ ਵਾਂ, ਇੱਕ ਪਿਓ ਸ਼ਰਾਬ ਪੀਤੀ ਹੋਵੇ ਤੇ ਜਿਹੜਾ ਪਿਓ ਹੁੰਦਾ ਨਾ, ਜਦੋਂ ਉਹ ਨਸ਼ਾ ਕਰ ਲੈਂਦਾ ਵਾ, ਉਦੋਂ ਆਪਣੇ ਬੱਚਿਆਂ ਨਾਲ ਜ਼ਿਆਦਾ ਹੀ ਪਿਆਰ ਜਿਹਾ ਜਾਗਦਾ ਵਾ। ਬੱਚਿਆਂ ਦੀਆਂ ਗੱਲ੍ਹਾਂ ਚੁੰਮੀ ਜਾਊਗਾ ਪੀ ਕੇ ਸ਼ਰਾਬ।
ਹੁਣ ਕੀ ਹੁੰਦਾ ਵੀ ਜਦੋਂ ਬੱਚਿਆਂ ਦੀਆਂ ਗੱਲ੍ਹਾਂ ਚੁੰਮਦਾ ਨਾ, ਤੇ ਬੱਚਿਆਂ ਨੂੰ ਲਾਗੋਂ ਮੂੰਹ ਦੇ ਵਿੱਚੋਂ ਸ਼ਰਾਬ ਦੀ ਸਮੈਲ ਆਉਂਦੀ ਹੈ, ਸ਼ਰਾਬ ਦੀ ਸਮੈਲ ਆਉਂਦੀ ਹੈ। ਉਹ ਬੱਚੇ ਕੁਰਹਿਤ ਜਾਂਦੇ ਆ, ਉਹ ਆਪਦੀ ਮੰਮੀ ਨੂੰ ਕਹਿੰਦੇ, "ਪਾਪਾ, ਪਾਪਾ ਤੂੰ ਮੈਨੂੰ ਦੂਰ ਲੈ ਜਾਓ।" ਆਪਦੀ ਮੰਮੀ ਨੂੰ ਕਹਿੰਦੇ ਉਹ। ਇੱਕ ਬੰਨੇ ਕਹਿਣ ਤੋਂ ਭਾਵ ਆ, ਆਪਾਂ ਨੂੰ ਨਸ਼ੇ ਵਾਲੇ ਬੰਦੇ ਤੋਂ ਇੰਨੀ ਨਫ਼ਰਤ ਆ। ਨਸ਼ਾ ਉਹ ਜਿਹੜੇ ਨਸ਼ੇ ਦੇ ਵਿੱਚ ਬੰਦਾ ਗਲਤਾਨ ਹੋ ਗਿਆ, ਨਸ਼ੇ ਦੇ ਨਾਲ ਬੰਦਾ ਗਲਤਾਨ ਹੋਇਆ, ਉਹਨੇ ਆਪਦੇ ਪਿਓ ਦਾਦਿਆਂ ਦੇ ਬਣਾਏ 100-100 ਕਿੱਲਾ ਪੈਲੀ ਦਾ, ਤੇ ਅੱਜ ਮਰਲਾ ਪੈਲੀ ਦਾ ਨਹੀਂ ਆ, ਠੂਠਾ ਹੱਥ ਦੇ ਵਿੱਚ ਫੜਿਆ ਵਾ। ਭਾਵ ਕਿ 100-100 ਕਿੱਲਾ, 70-70, 50-50 ਕਿੱਲੇ ਸਮੈਕ ਦੇ ਵਿੱਚ ਹੀ ਲੰਘਾ ਤੇ, ਚਿੱਟੇ ਦੇ ਵਿੱਚ ਹੀ ਲੰਘਾ ਤੇ ਜਿਹਨੇ। ਇੱਕ ਬੰਨੇ ਅਸੀਂ ਨਸ਼ੇ ਨੂੰ ਇੱਥੇ ਮਾੜਾ ਕਹਿ ਰਹੇ ਹਾਂ, ਤਾਂ ਦੂਜੇ ਬੰਨੇ ਜਿਹੜੇ ਨਸ਼ੇ ਤਸਕਰ ਮਜੀਠੀਏ ਨੇ ਸ਼ਰੇਆਮ ਨਸ਼ਾ ਵੇਚਿਆ, ਬਾਦਲਾਂ ਦੇ ਰਿਸ਼ਤੇਦਾਰ ਨੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਰਿਸ਼ਤੇਦਾਰ ਨੇ ਸ਼ਰੇਆਮ ਨਸ਼ਾ ਵੇਚਿਆ, ਨਸ਼ੇ ਦੀ ਤਸਕਰੀ ਕੀਤੀ, ਉਹ ਸਾਨੂੰ ਬਾਬਾ ਫੇਰ ਵੀ ਚੰਗਾ ਵਾ ਗੁਰਿੰਦਰ ਢਿੱਲੋਂ, ਉਹ ਫੇਰ ਵੀ ਅਸੀਂ ਰੱਬ ਬਣਾ ਕੇ ਪੂਜ ਰਹੇ ਆਂ। ਅੱਛਾ, ਮੈਨੂੰ ਨਾ ਕਦੀ ਮੈਂ ਨਹੀਂ ਕਲਪਦਾ, ਮੈਨੂੰ ਕਦੀ ਹੀ ਨਹੀਂ ਕਿਸੇ ਗੱਲ ਤੋਂ ਅਜੇ ਤੱਕ ਗੁੱਸਾ ਚੜ੍ਹਿਆ। ਮੈਨੂੰ ਗਾਲਾਂ ਕੱਢਦੇ ਆ, ਮੇਰਾ ਵਿਰੋਧ ਕਰਦੇ ਆ, ਮੇਰੀਆਂ ਗਲਤ ਮਲਤ ਫੋਟੋਆਂ ਐਡਿਟ ਕਰਦੇ ਆ ਇਹਨਾਂ ਦੇ ਚੇਲੇ, ਮੈਨੂੰ ਕਦੀ ਗੁੱਸਾ ਨਹੀਂ ਆਇਆ। ਪਰ ਮੈਂ ਕਲਪਦਾ ਪਤਾ ਕਦੋਂ ਜੇ? ਵੀ ਜਦੋਂ ਮੈਂ ਘੰਟਾ ਦਲੀਲਾਂ ਦੇ ਕੇ ਵੀਡੀਓ ਪਾਵਾਂ ਤੇ ਸਾਡੀ ਕੀਤੀ ਕਰਾਈ ਸਾਡੇ ਸਿਰ 'ਚ ਸਵਾਹ ਪਾ ਕੇ ਇਹਨਾਂ ਤੇ ਖੂਹ 'ਚ ਪਾ ਦੇ ਤੇ ਕੀ ਕਹਵੇ, "ਤੁਸੀਂ ਸਾਡੇ ਬਾਬਾ ਜੀ ਨੂੰ ਗਲਤ ਬੋਲਿਆ।" ਓਏ ਲਾਹਨਤੀਓ ਯਾਰ, ਸੁਣ ਤੇ ਲਓ ਕੀ ਬੋਲਿਆ, ਗਲਤ ਬੋਲਿਆ। ਏਦਾਂ ਨਿੰਦਾ ਭਲੀ ਕਿਸੇ ਕੀ ਨਾਹੀ, ਨਿੰਦਾ ਨਹੀਂ ਕਰਨੀ ਚਾਹੀਦੀ, ਮੂਰਖ ਮੁਗਧ ਕਰ। ਤਾਂ ਮੈਂ ਪੁੱਛਦਾ ਹੁੰਦਾ ਵੀ ਇਹ ਪੰਕਤੀ ਕਿੱਥੇ ਲਿਖੀ ਹੈ? ਆਖਣਗੇ ਜੀ ਗੁਰੂ ਗ੍ਰੰਥ ਸਾਹਿਬ 'ਚ। ਤਾਂ ਮੈਂ ਪੁੱਛਦਾ ਹੁੰਦਾ, ਮੰਨਦੇ ਬਾਬਿਆਂ ਨੂੰ ਜਿਹਦੇ ਲੌਜਿਕ ਬਾਣੀ ਚੋਂ ਦਿੰਦੇ ਜੀ ਸਾਨੂੰ? ਮੰਨਦੇ ਬਾਬਿਆਂ ਨੂੰ ਆ ਤੇ ਲੌਜਿਕ ਬਾਣੀ ਚੋਂ, ਨਿੰਦਾ ਭਲੀ ਕਿਸੇ ਕੀ ਨਾਹੀ। ਮੈਂ ਬਾਬੇ ਚੋਂ ਲੌਜਿਕ ਦਵਾਂ ਕੋਈ, ਬਾਬੇ ਚੋਂ ਲੌਜਿਕ ਦਵਾਂ, ਉਦੋਂ ਇਹਨਾਂ ਨੂੰ ਗੱਲ ਨਹੀਂ ਆਉਂਦੀ। ਮੈਂ ਪਿਛਲੇ ਦਿਨ ਹੀ ਇੱਕ ਮੁੱਦਾ ਉਠਾਇਆ, ਬਿਆਸ ਵਾਲੇ ਦੀਆਂ ਫੋਟੋਆਂ ਸਾਡੇ ਕੋਲ ਪਈਆਂ ਸੀ, ਜਿਹਦੇ ਵਿੱਚ ਬਿਆਸ ਵਾਲਾ ਬਾਬਾ ਸ਼ਰੇਆਮ ਸਿਰ ਦੇ ਉੱਤੇ ਟੋਪੀ ਪਾਈ ਹੈ। ਆਹ ਤੁਸੀਂ ਵੀਡੀਓ, ਆਹ ਫੋਟੋ ਤੁਹਾਡੇ ਸਾਹਮਣੇ ਰੱਖ ਦਈਏ। ਆਹ ਦੇਖ ਲਓ, ਸੈਂਟਾ ਕਲੌਸ ਲੱਗ ਰਿਹਾ, ਬਾਬੇ ਨੇ ਟੋਪੀ ਪਾਈ ਹੈ। ਤੇ ਟੋਪੀ ਪਾ ਕੇ ਤੇ ਬਾਬੇ ਨੇ ਏਦਾਂ ਵੀ ਫੋਟੋ ਬਾਬੇ ਦੀ ਆਈ ਆ ਵੀ ਪਛਾਣ ਲਓ, ਪਛਾਣ ਲਿਆ। ਹੁਣ ਮੈਂ ਇਸ ਦਾ ਹਵਾਲਾ ਦੇ ਦਿੱਤਾ, ਮੈਂ ਕਿਹਾ ਵੀ ਹੋਏ ਸਿੱਖ ਸਿਰ ਟੋਪੀ ਧਰੇ, ਸਾਤ ਜਨਮ ਕੁਸ਼ਟੀ ਹੋਏ ਮਰੇ। ਮੈਨੂੰ ਬੜਿਆਂ ਨੇ ਫੋਨ ਲਾਇਆ ਕੱਲ੍ਹ, ਇੱਕ ਦੱਸ ਰਿਹਾ ਸੀ, ਆਂਹਦਾ ਮੈਂ ਬਾਬੇ ਦਾ ਸੈਕਟਰੀ ਬੋਲਦਾ ਵਾਂ। ਮੈਂ ਬੋਲੋ, ਤੂੰ ਸਾਡੇ ਬਾਬੇ ਨੂੰ ਗਲਤ ਬੋਲਿਆ। ਉਹ ਮੈਂ ਕਿਹਾ ਭਰਾ ਗਲਤ, ਮੈਂ ਕੀ ਗਲਤ ਬੋਲਿਆ ਵਾ? ਮੈਂ ਇਹਦਾ ਜਵਾਬ ਦੇ ਦੇ ਵੀ ਹੋਏ ਸਿੱਖ ਸਿਰ ਟੋਪੀ ਧਰੇ, ਸਾਤ ਜਨਮ ਕੁਸ਼ਟੀ ਹੋਏ ਮਰੇ। ਇਧਰੋਂ ਮੈਂ ਵੀ ਵਿਹਲਾ ਬੈਠਾ ਹਾਂ।
ਘੱਟੋ ਘੱਟ ਵੀ ਘੰਟਾ ਉਹਨੇ ਮੇਰੇ ਨਾਲ ਮੱਥਾ ਮਾਰਿਆ, ਪਰ ਉਹ ਇਸ ਗੱਲ ਤੇ ਨਹੀਂ ਆਇਆ ਜਿੱਥੇ ਕਿਹਾ ਹੋਏ ਸਿੱਖ ਸਿਰ ਟੋਪੀ ਧਰੇ ਸਾਤ ਜਨਮ ਕੁਸ਼ਟੀ ਹੋਏ ਮਰੇ, ਇਸ ਗੱਲ ਤੇ ਆਇਆ ਹੀ ਨਹੀਂ। ਮੈਨੂੰ ਕਹਿੰਦਾ ਹੁੰਦਾ ਜੇ ਟੋਪੀ ਪਾ ਵੀ ਲਈ ਬਾਬੇ ਨੇ ਫੇਰ ਕੀ ਗਲਤ ਆ? ਮੈਂ ਕਿਹਾ ਵੀਰਾ, ਤੂੰ ਇਸ ਗੱਲ ਨੂੰ ਮੰਨਦਾ ਵੀ ਜੋ ਲਿਖਿਆ ਏ, ਹੋਏ ਸਿੱਖ ਸਿਰ ਟੋਪੀ ਧਰੇ ਸੱਤ ਜਨਮ ਕੁਸ਼ਟੀ ਹੋਏ ਮਰੇ, ਇਹ ਲਿਖਿਆ ਜੋ ਮੈਂ ਤੇਰੇ ਕਹਿਣ ਮੁਤਾਬਕ ਗਲਤ ਆ? ਆਂਹਦਾ ਨਹੀਂ, ਮੈਂ ਕਦੋਂ ਕਹਿੰਦਾ ਗਲਤ ਆ? ਤੇ ਮੈਂ ਤੂੰ ਮੂੰਹੋਂ ਨਹੀਂ ਕਹਿ ਰਿਹਾ ਵੀ ਗਲਤ ਆ, ਪਰ ਲੱਛਣ ਤੇਰੇ ਦੱਸ ਰਹੇ ਆ, ਤੂੰ ਆਪਣੇ ਬਾਬੇ ਤੇ ਮੋਹਰ ਲਾ ਰਿਹਾ ਵਾ। ਮੈਂ ਕਿਹਾ ਜੇ ਤੇ ਤੂੰ ਇੱਕ ਬੰਨੇ ਕਹਿੰਦਾ ਮੈਂ ਬਾਬੇ ਦਾ ਸੈਕਟਰੀ ਆ, ਤੇ ਇਹ ਗੱਲ ਕਹਿ ਦੇ ਵੀ ਭਾਈ ਬਾਕੀ ਥਾਵਾਂ ਤੇ ਬਾਬਾ ਸਹੀ ਨੂੰ ਸਹੀ ਵੀ ਆ, ਇੱਥੇ ਬਾਬਾ ਗਲਤ ਆ, ਇਹੋ ਜਿਹੀ ਗੱਲ ਟੋਪੀ ਨਹੀਂ ਪਾਉਣੀ ਚਾਹੀਦੀ, ਗਲਤ ਆ, ਕਹਿ ਦੇ। ਪਰ ਨਾ ਉਸ ਗੱਲ ਤੇ ਮੋਹਰ ਲਾਈ ਵੀ ਬਾਬਾ ਸਹੀ ਆ। ਕਹਿਣ ਤੋਂ ਭਾਵ ਹੁਣ ਗੱਲ ਇਹੋ ਹੁੰਦੀ ਜਿਹੜੀ ਗੱਲ ਦੀਪ ਸਿੱਧੂ ਕਰਦਾ ਰਿਹਾ ਵਾ ਵੀ ਇਹ ਦੇਸ਼ ਕਿੰਨਾਂ ਦਾ ਦੇਸ਼ ਆ, ਬੜਾ ਕਿੰਨਾਂ ਦਾ ਦੇਸ਼ ਆ। ਹੁਣ ਮੈਂ ਪ੍ਰਚਾਰਕ ਆ, ਮੇਰੇ ਮੂੰਹੋਂ ਉਹ ਗੱਲ ਸ਼ੋਭਦੀ ਨਹੀਂ ਗੀ, ਪਰ ਜੋ ਦੀਪ ਸਿੱਧੂ ਕਹਿੰਦਾ ਰਿਹਾ, ਮੈਨੂੰ ਲੱਗਦਾ ਵੀ ਕੁਝ ਗਲਤ ਨਹੀਂ ਕਹਿੰਦਾ ਰਿਹਾ ਉਹ, ਵੀ ਇਹ ਦੇਸ਼ ਕਿੰਨਾਂ ਦਾ ਦੇਸ਼ ਹੈ। ਤੋ ਜਿਹੜੀ ਮੈਂ ਗੱਲ ਕਰਨੀ ਚਾਹੁੰਦਾ, ਵੇਖੋ, ਇੱਕ ਨਸ਼ਾ ਤਸਕਰ ਮਜੀਠੀਏ ਨੂੰ ਜੋ ਜੇਲ੍ਹ ਦੇ ਵਿੱਚੋਂ ਰਿਹਾਅ ਕਰਾਇਆ, ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਪੱਤਰਕਾਰਾਂ ਨੇ ਮੂੰਹ ਦੇ ਵਿੱਚ ਮਾਈਕ ਤੁੰਨੇ, ਮਜੀਠੀਏ ਨੇ ਜੋ ਬਿਆਨ ਦਿੱਤਾ, ਆਂਹਦਾ ਵੀ ਉਹਨੇ ਭਗਵੰਤ ਮਾਨ ਨੂੰ ਟਾਰਗੇਟ ਕੀਤਾ। ਆਂਹਦਾ ਵੀ ਮੇਰੇ ਸਰ੍ਹਾਣੇ ਕੋਲ ਦੋ ਸੀਗੇ, ਇੱਕ ਸਰ੍ਹਾਣਾ ਤੇ ਆਂਹਦਾ ਵੀ ਮੈਂ ਆਪਦੇ ਪੈਰ ਥੱਲੇ ਲੈ ਕੇ ਸੌਂਦਾ, ਜਿੱਥੇ ਆਂਹਦਾ ਭਗਵੰਤ ਮਾਨ ਦਾ ਨਾਂ ਲਿਖਿਆ। ਇੱਕ ਸਰ੍ਹਾਣਾ ਉਹ ਸੀ ਜਿੱਥੇ ਆਂਹਦਾ ਤੇਰੇ ਦਿੱਲੀ ਵਾਲੇ ਦਾ, ਭਾਵ ਕਿ ਅਰਵਿੰਦ ਕੇਜਰੀਵਾਲ ਦਾ ਨਾਂ ਲਿਖਿਆ। ਤੇ ਤੀਜਾ ਸਰ੍ਹਾਣਾ, ਦੂਜਾ ਸਰ੍ਹਾਣਾ ਜਿਹੜਾ ਹੈਗਾ ਕੇਜਰੀਵਾਲ ਦਾ ਨਾਂ ਵਾਲਾ, ਉਹ ਆਂਹਦਾ ਮੈਂ ਗੋਡੇ ਥੱਲੇ ਰੱਖ ਕੇ ਸੌਂਦਾ ਰਿਹਾ। ਤੇ ਜਿਹੜਾ ਤੇਰਾ ਨਾਂ ਲਿਖਿਆ, ਆਂਹਦਾ ਮੈਂ ਪੈਰ ਥੱਲੇ ਰੱਖ ਕੇ ਸੌਂਦਾ ਰਿਹਾ। ਤੇ ਜਿਹੜਾ ਤੀਜਾ ਸਰ੍ਹਾਣਾ ਆਂਹਦਾ ਉੱਤੇ ਮੈਂ ਆਪਦੀ ਘਰ ਵਾਲੀ ਦਾ ਨਾਂ ਲਿਖਿਆ, ਤੇ ਆਂਹਦਾ ਉਹ ਮੈਂ ਪਿਆਰ ਨਾਲ ਆਪਦੇ ਸਿਰ ਥੱਲੇ ਰੱਖ ਕੇ ਸੌਂਦਾ ਰਿਹਾ। ਠੀਕ ਆ, ਤੂੰ ਦੋ ਗੱਲਾਂ ਕੀਤੀਆਂ, ਇੱਕ ਕੇਜਰੀਵਾਲ ਦੀ ਗੋਡੇ ਥੱਲੇ, ਇੱਕ ਭਗਵੰਤ ਮਾਨ ਦੀ ਪੈਰ ਥੱਲੇ ਸਰ੍ਹਾਣੇ ਦੀ ਗੱਲ ਕੀਤੀ ਉਹਨੇ। ਠੀਕ ਆ, ਧੜੇਬਾਜ਼ੀਆਂ ਦੇ ਵਿੱਚ ਐਸੀਆਂ ਕੰਟਰੋਵਰਸੀਆਂ ਹੁੰਦੀਆਂ ਵਾ, ਵਾਦ ਵਿਵਾਦ ਹੁੰਦੇ ਆ, ਪਰ ਜਿੱਥੇ ਉਹਨੇ ਆਪਣੀ ਘਰ ਵਾਲੀ ਦੇ ਬਾਰੇ ਏਡੀ ਬਦਤਮੀਜ਼ੀ ਵਾਲਾ ਸ਼ਬਦ ਵਰਤਿਆ ਵੀ ਮੈਂ ਇੱਕ ਸਰ੍ਹਾਣਾ ਆਪਦੀ ਘਰ ਵਾਲੀ ਦਾ ਨਾਂ ਤੇ ਸਿਰ ਥੱਲੇ ਲੈ ਕੇ ਸੌਂਦਾ ਰਿਹਾ। ਯਾਰ, ਘਰ ਵਾਲੀ ਤੇਰੀ ਆ ਮਜੀਠੀਆ ਸਾਹਿਬ, ਤਸਕਰ ਸਾਹਿਬ, ਘਰ ਵਾਲੀ ਤੁਹਾਡੀ ਆ, ਪਰ ਕੀ ਇਹ ਗੱਲ ਤੁਹਾਡੇ ਮੂੰਹੋਂ ਸ਼ੋਭਦੀ ਐ ਵੀ ਮੈਂ ਇਹ ਆਪਣੀ ਘਰ ਵਾਲੀ ਦਾ ਨਾਂ ਲੈ ਕੇ ਸਰ੍ਹਾਣਾ ਸਿਰ ਥੱਲੇ ਲੈ ਕੇ ਸੌਂਦਾ ਰਿਹਾ? ਘਰ ਵਾਲੀ ਤੁਹਾਡੀ ਐ। ਮੀਡੀਏ ਦੇ ਵਿੱਚ ਇਹ ਗੱਲ ਕਰਨ ਦੀ ਕੀ ਲੋੜ ਐ ਤੁਹਾਨੂੰ ਵੀ ਮੈਂ ਆਪਦੀ ਘਰ ਵਾਲੀ ਦਾ ਨਾਂ ਲੈ ਕੇ ਵੀ ਸਰ੍ਹਾਣਾ ਸਿਰ ਤੇ ਰੱਖ ਕੇ ਸੌਂਦਾ ਰਿਹਾ ਮੈਂ? ਕੀ ਲੋੜ ਪਈ ਸੀ ਇਹ ਗੱਲ ਕਰਨ ਦੀ? ਕਿੰਨਾ ਹੰਕਾਰ ਝਲਕ ਰਿਹਾ ਸੀ, ਕਿੱਦਾਂ ਮੁੱਛਾਂ ਨੂੰ ਤਾਅ ਦਿੱਤਾ ਉਹਨੇ, ਕਿੰਨਾ ਹੰਕਾਰ ਝਲਕ ਰਿਹਾ ਸੀ। ਤੇ ਜੋ ਗੱਲ ਕਰਨੀ ਚਾਹੁੰਦਾ ਵੀ ਲੱਗਦਾ ਨਹੀਂ ਐ ਵੀ ਇੱਕ ਬੰਨੇ ਤੇ ਅਸੀਂ ਜੋ ਮੇਰਾ ਵਿਸ਼ਾ ਜੋ ਆ ਵੀ ਇੱਕ ਬੰਨੇ ਅਸੀਂ ਕਹਿੰਦੇ ਵੀ ਹਾਏ ਨਸ਼ਾ ਪੰਜਾਬ ਨੂੰ ਖਾ ਗਿਆ, ਅਸੀਂ ਟੋਲ ਪਲਾਜ਼ਿਆਂ ਤੇ ਜਾਂਦੇ ਆ ਨਾ, ਕਿਤੇ ਗੱਡੀ ਤੇ ਜਾਈਏ, ਕਿਤੇ ਪ੍ਰੋਗਰਾਮ ਤੇ ਚੱਲ ਜਾਈਏ, ਕਿਤੇ ਹੋਰ ਸਾਨੂੰ ਪਰਸਨਲ ਕੋਈ ਕੰਮ ਪੈ ਜੇ, ਗੱਡੀ ਤੇ ਜਾਈਦਾ, ਕਿਤੇ ਕੰਮ ਜਾਈਦਾ ਵਾ, ਤੇ ਸਾਨੂੰ ਬੜਿਆਂ ਥਾਵਾਂ ਤੇ ਰਾਹ ਦੇ ਵਿੱਚ ਟੋਲ ਪਲਾਜ਼ਿਆਂ ਤੇ ਮੁੰਡੇ ਬੈਠੇ, ਪੰਜ ਪੰਜ ਚਾਰ ਚਾਰ ਜਣੇ ਬੈਠੇ ਸਮੈਕ ਪੀ ਰਹੇ ਆ, ਚਿੱਟਾ ਲਾ ਰਹੇ ਆ, ਸ਼ਰਾਬਾਂ ਪੀ ਰਹੇ ਆ। ਯਾਰ, ਇੱਕ ਬੰਨੇ ਸਾਨੂੰ ਨਸ਼ੇ ਤੋਂ ਨਫ਼ਰਤ ਆ, ਅਸੀਂ ਕਹਿੰਦੇ ਵੀ ਨਸ਼ਾ ਪੰਜਾਬ ਨੂੰ ਖਾ ਗਿਆ, ਵੀ ਜਵਾਨੀ ਨਾਲ ਨਸ਼ੇ ਨੇ ਘਾਣ ਕਰਤਾ, ਤੇ ਇੱਕ ਬੰਨੇ ਅਸੀਂ ਉਹਨਾਂ ਨੂੰ ਗੁਰੂ ਮੰਨਣ ਡਏ ਆ ਜਿਹੜੇ ਨਸ਼ਾ ਤਸਕਰਾਂ ਨੂੰ ਵੀ ਕਹਿ ਲਓ ਸ਼ਰੇਆਮ ਆਜ਼ਾਦ ਕਰਾ ਰਹੇ। ਇਹ ਲੱਗਦਾ ਨਹੀਂ ਵੀ ਅਸੀਂ ਦੋਗਲਾ ਕਿਰਦਾਰ ਆ ਸਾਡਾ? ਸਿੱਖੋ, ਮੇਰੀ ਹੱਥ ਜੋੜ ਕੇ ਇੱਕ ਬੇਨਤੀ ਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇੱਕ ਹੁਕਮ ਸੀ ਵੀ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅਸੀਂ ਆਪਣੇ ਇੱਕ ਗੁਰੂ ਦਾ ਇਹ ਹੁਕਮ ਮੰਨਣੋਂ ਵੀ ਗਏ। ਅਸੀਂ ਆਪਦੇ ਗੁਰੂ ਦਾ ਇਹ ਹੁਕਮ ਮੰਨਣੋਂ ਵੀ ਨਹੀਂ ਗਏ। ਹੁਕਮ ਮੰਨਣੋਂ ਕਿੱਦਾਂ ਗਏ? ਅਸੀਂ ਆਪਦੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਿਆ, ਉਹਨੂੰ ਸਿਰਫ ਐਵੇਂ ਕਿਵੇਂ ਚੀਜ਼ ਸਮਝ ਕੇ ਤੇ ਗੁਰੂ ਨਾਨਕ ਤੋਂ ਵੱਡਾ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਬਾਬੇ ਬਣਾ ਛੱਡੇ। ਇਹ ਨੱਕ ਡੋਬ ਕੇ ਮਰਨ ਵਾਲੀ ਗੱਲ ਆ ਸਾਡੇ ਵਾਸਤੇ, ਮੰਨੋ ਜਾਂ ਨਾ ਮੰਨੋ ਭਾਈ। ਮੈਂ ਅੱਜ ਇੱਕ ਬੇਨਤੀ ਚੈਲੰਜ ਕਰਦਾ ਵਾਂ, ਜਿੱਦਾਂ ਨਸ਼ਾ ਤਸਕਰ ਬੰਦੀ ਮਜੀਠੀਆ ਰਿਹਾਅ ਕਰਾਇਆ ਬਾਬੇ ਗੁਰਿੰਦਰ ਢਿੱਲੋਂ ਨੇ, ਉਵੇਂ ਜੋ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਜੇਕਰ ਬਾਬਾ ਬੰਦੀ ਸਿੰਘ ਜਿਹੜੇ ਜੇਲ੍ਹਾਂ ਦੇ ਵਿੱਚ, ਜਗਤਾਰ ਸਿੰਘ ਹਵਾਰਾ ਜੀ ਵਰਗੇ, ਰਾਜੋਆਣਾ ਜੀ ਵਰਗੇ, ਜਿਹੜੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਡੱਕੇ ਆ, ਜਿੱਦਣ ਉਹ ਬਾਬਾ ਜੇ ਉਹ ਬੰਦੀ ਸਿੰਘਾਂ ਨੂੰ ਰਿਹਾਅ ਕਰਾ ਦੂਗਾ, ਤਾਂ ਮੈਂ ਬੈਠ ਕੇ ਅੱਜ ਜ਼ਬਾਨ ਕਰਦਾ ਵਾਂ ਕਿ ਮੈਂ ਬਾਬੇ ਦੇ ਅੱਗੇ ਮੂਧਾ ਪੈ ਪੈ ਮੱਥੇ ਟੇਕਣ ਨੂੰ ਤਿਆਰ ਹਾਂ। ਪਰ ਕਿਉਂ? ਬੰਦੀ ਸਿੰਘ ਰਿਹਾਅ ਕਰਾ ਦੇ। ਕੌਮ ਦੇ ਮਸਲਿਆਂ ਦੇ ਵਿੱਚ ਕਿਤੇ ਚੰਗੇ ਮਸਲੇ 'ਚ ਨਹੀਂ ਬੋਲਦਾ ਇਹ। ਭੇਡਾਂ ਮਗਰ ਲਾਉਣ ਨੂੰ ਕਦੀ ਦਰਬਾਰ ਸਾਹਿਬ ਤੁਰਿਆ ਫਿਰੂ ਬਾਬਾ, ਕਦੀ ਕਿਤੇ, ਕਦੀ ਕਿਤੇ। ਭੇਡਾਂ ਮਗਰ ਲੱਗਣੀਆਂ ਪਤਾ ਉੱਥੋਂ। ਹੁਣ ਉਹ ਭੇਡਾਂ ਉਹ ਆ ਜਿਹੜੀਆਂ ਦਰਬਾਰ ਸਾਹਿਬ ਵੀ ਬਾਬੇ ਦੇ ਮਗਰ ਮਗਰ ਤੁਰੀਆਂ ਫਿਰਦੀਆਂ। ਮੈਂ ਪੁੱਛਣਾ ਚਾਹੁੰਦਾ ਵੀ ਉੱਥੇ 10 ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਪਿਆ ਵਾ, ਕੀ ਉਹ ਬਾਬਾ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਹੋ ਗਿਆ ਵੀ ਜਿਹਦੇ ਬਾਬੇ ਦੇ ਮਗਰ ਮਗਰ ਤੁਰੇ ਫਿਰਦੇ ਤੁਸੀਂ? ਬਾਬਾ ਕਿਸੇ ਦੀਵਾਨ ਦੇ ਵਿੱਚ ਆਇਆ ਹੋਵੇ ਨਾ, ਤੇ ਅੱਧਾ ਦੀਵਾਨ ਬਾਬਾ ਜਦੋਂ ਨਿਕਲ ਕੇ ਬਾਹਰ ਜਾਵੇ, ਅੱਧਾ ਦੀਵਾਨ ਮਗਰੇ ਖਾਲੀ ਹੋ ਜਾਂਦਾ ਬਾਬੇ ਦੇ, ਵੀ ਬਾਬੇ ਨੂੰ ਮਿਲ ਆਈਏ, ਬਾਬੇ ਨਾਲ ਫੋਟੋ ਲਵਾਈਏ। ਤੇ ਬਾਬਾ ਬੁਲਟ ਪ੍ਰੂਫ ਗੱਡੀ 'ਚ ਬਹਿ ਕੇ ਐਂ ਕਰ ਦਿੰਦਾ ਸਾਰਿਆਂ ਨੂੰ, ਤੇ ਬਾਬਾ ਧਿਆਨ ਨਹੀਂ ਮਾਰਦਾ ਕਿਸੇ ਵੱਲ। ਤੇ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਹੋ ਗਿਆ? ਮੈਂ ਬੇਨਤੀ ਕਰਾਂ ਭੇਡਾਂ ਨੂੰ ਵੀ ਭਈ ਜਿੱਦਣ ਤੁਹਾਡਾ ਬਾਬਾ ਬੰਦੀ ਸਿੰਘ ਰਿਹਾਅ ਕਰਾ ਦੂਗਾ, ਅਸੀਂ ਬਾਬੇ ਅੱਗੇ ਲੰਮੇ ਪੈ ਪੈ ਮੱਥੇ ਟੇਕਾਂਗੇ ਕਿ ਜਿਹੜਾ ਵੀ ਬਾਬੇ ਬਾਰੇ ਮੈਂ, ਜੋ ਬਾਬੇ ਬਾਰੇ ਤੁਸੀਂ ਕਹਿੰਦੇ ਨਾ ਗਲਤ ਬੋਲਿਆ ਸਾਡੇ ਬਾਬੇ ਬਾਰੇ, ਮੈਂ ਜਿੰਨੀਆਂ ਵੀ ਤੁਹਾਡੇ ਬਾਬੇ ਬਾਰੇ ਵੀਡੀਓ ਪਾਈਆਂ ਵਾ, ਮੈਂ ਕਹਿੰਦਾ ਮੈਂ ਸਾਰੀਆਂ ਕੱਟ ਦੂੰਗਾ। ਤੇ ਜਿੰਨੇ ਵੀ ਸਾਡੇ ਬੰਦੇ, ਸਾਡੇ ਪ੍ਰਚਾਰਕ ਬੋਲਦੇ ਆ, ਵੀਡੀਓ ਪਾਉਂਦੇ ਆ, ਸਾਡੇ ਪੱਤਰਕਾਰ ਬੋਲਦੇ ਆ, ਉਹ ਸਾਰਿਆਂ ਨੂੰ ਮੈਂ ਜਾ ਕੇ ਆਪ ਕਹਾਂਗਾ ਵੀ ਬਾਬੇ ਨੇ ਕੰਮ ਬੜਾ ਵਧੀਆ ਕੀਤਾ ਬੰਦੀ ਸਿੰਘ ਰਿਹਾਅ ਕਰਾ ਕੇ।
ਤੇ ਮੈਂ ਬਾਬੇ ਦੇ ਅਗਾੜੀ ਮੂਧੇ ਪੈ ਪੈ, ਲੰਮੇ ਪੈ ਪੈ ਕੇ, ਮੂਧੇ ਪੈ ਪੈ ਕੇ ਮੱਥੇ ਟੇਕਣ ਨੂੰ ਤਿਆਰ ਆ ਅਸੀਂ। ਮੈਂ ਦਾਦੂਵਾਲ ਸਾਹਿਬ ਨਾਲ ਗੱਲ ਕਰੂੰਗਾ ਵੀ ਦਾਦੂਵਾਲ ਸਾਹਿਬ, ਤੁਹਾਡੇ ਬਾਬਾ ਜੀ ਨੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਜੀ ਨੇ, ਤੁਹਾਡਾ ਕਾਫੀ ਪਿਆਰ ਆ ਉਹਨਾਂ ਨਾਲ, ਉਹਨਾਂ ਨੇ ਕੰਮ ਬਹੁਤ ਸੋਹਣਾ ਕੀਤਾ ਵਾ ਵੀ ਬੰਦੀ ਸਿੰਘ ਰਿਹਾਅ ਕਰਾਤੇ ਆ, ਤੇ ਸਾਨੂੰ ਬਾਬਾ ਜੀ ਦੇ ਕੋਲ ਲੈ ਚੱਲੋ। ਅਸੀਂ ਬਾਬਾ ਜੀ ਦੇ ਕੋਲ ਜਾਵਾਂਗੇ, ਬਾਬਾ ਜੀ ਦੇ ਪੈਰਾਂ ਦੇ ਵਿੱਚ ਅਸੀਂ ਮੱਥੇ ਟੇਕਣ ਨੂੰ ਤਿਆਰ ਹਾਂ। ਹੋਰ ਦੱਸੋ, ਸਾਰੇ ਪ੍ਰਚਾਰਕ, ਸਾਰੇ ਪੱਤਰਕਾਰ, ਬੰਦੀ ਸਿੰਘ ਰਿਹਾਅ ਕਰਾਵੇ, ਪਰ ਅਸੀਂ ਕਦੀ ਨਹੀਂ ਇਹਦੇ ਬਾਰੇ ਬੋਲਾਂਗੇ। ਬੰਦੀ ਸਿੰਘ ਰਿਹਾਅ ਕਰਾ ਦੇ। ਆ ਮੈਨੂੰ ਕਈਆਂ ਦੇ ਫੋਨ ਆਏ ਨਾ, ਸਾਡੇ ਬਾਬੇ ਦੇ ਕੋਲ ਤੇ ਪਾਵਰ ਆ, ਸਾਡੇ ਬਾਬੇ ਦੇ ਕੋਲ ਪਾਵਰ ਆ ਤੇ ਉਹਨੇ ਰਿਹਾਅ ਕਰਾਤਾ ਮਜੀਠੀਆ। ਤੇ ਜੇ ਤੁਹਾਡੇ ਕੋਲ ਪਾਵਰ ਆ ਬਾਬੇ ਦੇ ਕੋਲ, ਤੇ ਫਿਰ ਬੰਦੀ ਸਿੰਘ ਵੀ ਕਰਾ ਦੋ ਰਿਹਾਅ। PM ਨੂੰ ਮਿਲੇ ਜਾਂਦਾ ਵਾ, ਬਾਬੇ ਦੇ ਕੋਲ ਤੇ ਪਾਵਰ ਆਪੇ ਹੀ ਆ। PM ਨੂੰ ਬਾਬਾ ਮਿਲਦਾ ਵਾ, ਅਮਿਤ ਸ਼ਾਹ ਨੂੰ ਬਾਬਾ ਮਿਲਦਾ ਵਾ, ਪਾਵਰ ਤੇ ਬਾਬੇ ਕੋਲ ਆਪੇ ਹੀ ਆ। RSS ਦਾ ਮਗਰ ਜੈਕ ਆ, ਮੋਹਨ ਭਾਗਵਤ ਦਾ ਮਗਰ ਜੈਕ ਆ, BJP ਦਾ ਮਗਰ ਥਾਪੜਾ ਜੈਕ ਆ, ਬੜੀਆਂ ਬੜੀਆਂ ਧਿਰਾਂ ਦਾ, ਸਰਕਾਰੀ ਧਿਰਾਂ, ਲੀਡਰਾਂ ਦਾ, ਸਿਆਸਤਾਂ ਦਾ ਮਗਰ ਜੈਕ ਆ। ਬਾਬੇ ਦੇ ਕੋਲ ਤਾਂ ਪਾਵਰ ਆਪੇ ਹੋਣੀ ਹੈ। ਤੇ ਬਾਬਾ ਆਪਣੀ ਪਾਵਰ ਜਿੱਥੇ ਮਜੀਠੀਏ ਵਾਰੀ ਵਿਖਾ ਗਿਆ, ਉੱਥੇ ਬਾਬਾ ਆਪਣੀ ਸਾਰੀ ਪਾਵਰ ਬੰਦੀ ਸਿੰਘਾਂ ਤੇ ਵਿਖਾਵੇ ਤੇ ਬੰਦੀ ਸਿੰਘ ਰਿਹਾਅ ਕਰਾ ਦੇ। ਮੈਂ ਲੰਮੇ ਪੈ ਪੈ ਅਸੀਂ ਮੱਥੇ ਟੇਕਣ ਨੂੰ ਤਿਆਰ ਆ। ਹੋਰ ਦੱਸੋ, ਇਹੋ ਕਹਿੰਦੇ ਸੀ ਨਾ ਵੀ ਸਾਡੇ ਬਾਬੇ ਬਾਰੇ ਗਲਤ ਬੋਲਦੇ, ਸਾਡੇ ਬਾਬੇ ਬਾਰੇ ਨਿੰਦਿਆ ਕਰਦੇ। ਤਾਂ ਮੈਨੂੰ ਸੱਚ ਜਾਣਿਓ, ਸਭ ਤੋਂ ਜ਼ਿਆਦਾ ਕਲਪਦਾ ਮੈਂ ਪਤਾ ਕਦੋਂ ਜੀ? ਹੁਣ ਮੈਂ ਉਦੋਂ, ਮੈਂ ਕਦੀ ਨਹੀਂ ਮੈਂ ਕਲਪਦਾ, ਨਾ ਹੀ ਸਿੱਖ ਨੂੰ ਕ੍ਰੋਧ ਦੇ ਵਿੱਚ ਆਉਣਾ ਚਾਹੀਦਾ ਵਾ। ਸਿੱਖ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਪੰਜਾਂ ਵਿਕਾਰਾਂ ਚੋਂ ਨਿਕਲਣਾ ਵਾ। ਪਰ ਫਿਰ ਵੀ ਜੇ ਮੈਨੂੰ ਕ੍ਰੋਧ ਆਉਂਦਾ, ਪਤਾ ਕਦੋਂ ਆਉਂਦਾ ਜੀ? ਵੀ ਜਦੋਂ ਅਸੀਂ 15 ਮਿੰਟ, 10 ਮਿੰਟ ਵੀਡੀਓ ਦਲੀਲਾਂ ਦੇ ਦੇ ਅਸੀਂ ਗੱਲਾਂ ਕਰਨ ਲੱਗੇ, ਸਾਡੀ ਕੀਤੀ ਕਰਾਈ ਕੋਈ ਮਿੰਟ 'ਚ ਖੂਹ 'ਚ ਪਾ ਕੇ ਆਖੇ, "ਤੁਸੀਂ ਸਾਡੇ ਬਾਬਾ ਜੀ ਨੂੰ ਗਲਤ ਬੋਲਿਆ।" ਹੱਦ ਹੋ ਗਈ ਐ। ਕੀ ਗਲਤ ਬੋਲਿਆ? ਨਸ਼ੇ ਤਸਕਰ ਨੂੰ ਨਸ਼ਾ ਤਸਕਰ ਦਾ ਯਾਰ ਕਹਿਣਾ ਗਲਤ ਬੋਲਣਾ ਨਹੀਂ ਹੁੰਦਾ, ਇਹ ਨਿੰਦਿਆ ਨਹੀਂ ਹੁੰਦੀ। ਮੈਂ ਬੇਨਤੀ ਕਰਨੀ ਚਾਹੁੰਦਾ, ਇੱਕ ਬੰਨੇ ਨਸ਼ੇ ਤੋਂ ਸਾਨੂੰ ਪ੍ਰੋਬਲਮ ਆ, ਸਾਡਾ ਜਵਾਨੀ ਚਿੱਟੇ ਨਾਲ ਮਰ ਰਹੀ ਆ, ਅਸੀਂ ਇੱਥੇ ਵੀ ਚੀਕਦੇ ਆ। ਇੱਕ ਬੰਨੇ ਇੱਥੇ ਵੀ ਚੀਕਦੇ ਆ ਵੀ ਸਾਡੇ ਯੂਥ ਨਸ਼ਿਆਂ ਦੇ ਵਿੱਚ ਗਲਤਾਨ ਹੋ ਗਈ, ਤੇ ਦੂਜੇ ਬੰਨੇ ਸਾਨੂੰ ਨਸ਼ਾ ਤਸਕਰ ਬਾਬੇ ਵੀ ਪਿਆਰੇ ਆ।
ਇਹ ਜਿਹੜੇ ਵੀਰ ਹੈ, ਮੈਨੂੰ ਇਹਨਾਂ ਦਾ ਨਾਮ ਨਹੀਂ ਪਤਾ, ਲੇਕਿਨ ਇਹ ਪ੍ਰਚਾਰਕ ਹੈ। ਮੈਂ ਇਹਨਾਂ ਦੀਆਂ ਪਹਿਲੇ ਵੀ ਕਈ ਵੀਡੀਓ ਸੁਣੀਆਂ ਮੈਂ ਕਿ ਇਹ ਮੁਖ਼ਤਲਿਫ਼ ਮੁੱਦਿਆਂ ਦੇ ਉੱਤੇ ਦੀਨ ਦੇ ਮੁਤਾਬਕ ਗੁਰੂ ਗ੍ਰੰਥ ਸਾਹਿਬ ਨੂੰ ਦੱਸਦੇ ਹੈ, ਕਈ ਪੰਕਤੀਆਂ ਮੈਂ ਉਹਨਾਂ ਦੇ ਬਾਰੇ ਦੱਸਦੇ ਆ। ਲੇਕਿਨ ਅਜ ਜਿਹੜੀ ਉਹ ਗੱਲ ਕਰ ਰਹੇ ਹੈ, ਉਹ ਸਬੂਤਾਂ ਦੇ ਆਧਾਰ ਤੇ ਕਰ ਰਹੇ ਆ। ਦੇਖੋ, ਬਾਬਾ ਰਾਧਾ ਸੁਆਮੀ ਦੇ ਉਹਨਾਂ ਨੇ ਤਸਵੀਰਾਂ ਵੀ ਦਿਖਾਈਆਂ ਮੈਂ, ਜਿੱਥੇ ਬਾਬਾ ਹੋਣੀ ਸੈਂਟਾ ਕਲੌਸ ਬਣੇ ਹੋਏ ਆ, ਜਿੱਥੇ ਫਿਰ ਉਹਨਾਂ ਨੇ ਜਿਹੜੀ ਤਰਕ ਦਿੱਤੀ ਹੈ ਕਿ ਜਿਹੜਾ ਇੱਕ ਨਸ਼ਾ ਤਸਕਰ ਹੈਗਾ ਵਾ, ਬਾਬਾ ਰਾਧਾ ਸੁਆਮੀ ਉਹਦੀ ਬੈਕ ਕਰ ਰਹੇ ਆ। ਫਿਰ ਉਹ ਜਿਹੜੇ ਇੰਨੇ ਫੈਨ ਫੋਲੋਇੰਗ ਲੋਕ ਉਹਦੇ ਕਰਦੇ ਆ, ਉਹ ਸਾਰਿਆਂ ਨੂੰ ਤਬਾਹ ਕਰ ਰਹੇ ਆ, ਉਹ ਸਾਰਿਆਂ ਨੂੰ ਗਲਤ ਪਾਸੇ ਲੈ ਕੇ ਜਾ ਰਹੇ ਆ। ਵੀਰੋ, ਗੱਲ ਤਾਂ ਠੀਕ ਹੈ, ਅਸੀਂ ਪਹਿਲੇ ਵੀ ਕਈ ਵੀਡੀਓ ਦੇ ਅੰਦਰ ਇਹ ਸਵਾਲ ਪੁੱਛਿਆ ਸੀ ਕਿ ਜਿਹੜੇ ਬਾਬਾ ਰਾਧਾ ਸੁਆਮੀ ਦੇ ਮੰਨਣੇ ਵਾਲੇ ਆ, ਉਹ ਅਗਰ ਗਲਤ ਹੈ, ਅਸੀਂ ਗਲਤ ਹੈ, ਗਲਤ ਗੱਲ ਕਰ ਰਹੇ ਹਾਂ, ਤੇ ਸਾਡੀ ਗੱਲ ਨੂੰ ਉਹ ਦਲਾਇਲ ਦੇਣ। ਇਹ ਗੱਲ ਖਾਲੀ ਕਹਿ ਦੇਣਾ ਕਿ ਸਾਡਾ ਜਿਹੜਾ ਬਾਬਾ ਵਾ ਉਹ ਠੀਕ ਹੈ, ਬਾਬਾ ਪਵਿੱਤਰ ਹੈ, ਬਾਬੇ ਦੀ ਹਰ ਗੱਲ ਸੱਚ ਹੈ, ਇਹ ਨਹੀਂ ਹੋਣਾ ਚਾਹੀਦਾ। ਸਬੂਤਾਂ ਦੇ ਆਧਾਰ ਤੇ ਕੋਈ ਗੱਲ ਕਰ ਰਿਹਾ ਹੈ ਵੀਰ, ਤੇ ਸਬੂਤਾਂ ਦੇ ਆਧਾਰ ਤੇ ਹੀ ਗੱਲ ਹੋਣੀ ਚਾਹੀਦੀ ਹੈ। ਬਾਬਾ ਰਾਧਾ ਸੁਆਮੀ ਦੇ ਮੰਨਣੇ ਵਾਲੇ ਜਿਹੜੇ ਹੈ, ਉਹ ਉਹਨਾਂ ਨੂੰ ਬੇਸ਼ੱਕ ਬੜਾ ਸਤਿਕਾਰ ਸਨਮਾਨ ਕਰਦੇ ਹੈ, ਲੇਕਿਨ ਬਾਬਾ ਰਾਧਾ ਸੁਆਮੀ ਨੇ ਜਿਹੜਾ ਹੁਣ ਕੰਮ ਕੀਤਾ ਵਾ, ਵਿਕਰਮ ਸਿੰਘ ਮਜੀਠੀਏ ਦੇ ਪਿੱਛੇ ਗਏ ਹੈ, ਉਹਨਾਂ ਦੀ ਜ਼ਮਾਨਤ ਕਰਵਾਈ ਹੈ, ਜਿਹਦੇ ਉੱਤੇ ਬੜੇ ਸੰਗੀਨ ਜੁਰਮ ਲੱਗੇ ਹੈ। ਤੇ ਵੀਰੋ, ਫਿਰ ਉਹ ਇਸੇ ਕਰਕੇ ਹੀ ਲੋਕ ਹੁਣ ਉਹਨਾਂ ਤੇ ਕਿੰਤੂ ਪਰੰਤੂ ਕਰ ਰਹੇ ਹੈ, ਉਹਨਾਂ ਦੇ ਸਵਾਲ ਚੁੱਕੇ ਜਾ ਰਹੇ, ਉਹਨਾਂ ਤੇ ਉਂਗਲੀਆਂ ਚੁੱਕੀਆਂ ਜਾ ਰਹੀਆਂ। ਵੀਰੋ, ਤੁਹਾਨੂੰ ਕੀ ਲੱਗਦਾ ਵਾ ਕਿ ਬਾਬਾ ਰਾਧਾ ਸੁਆਮੀ ਠੀਕ ਹੈ ਤੇ ਇਹ ਜਿਹੜੇ ਸਿੱਖ ਪ੍ਰਚਾਰਕ ਹੈ ਗਲਤ ਹੈ? ਕੌਣ ਦੋਨਾਂ ਚੋਂ ਸਹੀ ਹੈ? ਕੀ ਤੁਹਾਨੂੰ ਇਸ ਪ੍ਰਚਾਰਕ ਦੀਆਂ ਗੱਲਾਂ ਠੀਕ ਲੱਗੀਆਂ ਜਾਂ ਗਲਤ ਲੱਗੀਆਂ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।